ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਚੋਹਲਾ ਸਾਹਿਬ ਤੋਂ ਇੱਕ ਸੜਕ ਪਿੰਡ ਰਤੋਕੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਕੋਈ 150-200 ਮੀਟਰ ਦੀ ਦੂਰੀ ਆ ਸਾਰੀ ਵੀਰ ਗਿੰਦਰ ਸਿੰਘ ਹੋਣਾਂ ਦਾ ਘਰ। ਪਹਿਲਾਂ ਵੀ ਇਸ ਘਰੋਂ ਆਪਾਂ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਨੇ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਵੀਰ ਦਾ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਸੋ ਅੱਜ ਇੱਕ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਆ, ਮੋਰਾ ਬਰੀਡ ਦੇ ਵਿੱਚ ਇਹ ਝੋਟੀ ਆ। ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਦੇ ਵਿੱਚ ਇਸ ਵਕਤ ਹੈਗੀ ਆ, ਠੀਕ ਆ ਜੀ। ਬੈਕਗ੍ਰਾਉਂਡ ਵੀ ਇਹਦੀ ਆਪਾਂ ਤੁਹਾਨੂੰ ਦੱਸ ਦਿਆਂਗੇ, ਪਿਛਲੇ ਸੂਏ ਫਸਟ ਟਾਈਮਰ ਦਾ ਕਿੰਨਾ ਦੁੱਧ ਰਿਹਾ। ਇਸ ਵਾਰ ਇਹ ਝੋਟੀ ਦੂਜਾ ਸੂਆ ਸੂਈ ਆ। ਮਗਰ ਜਿਹੜੀ ਇਹਦੇ ਕੱਟੀ ਆਈ ਆ, ਬਹੁਤ ਵਧੀਆ ਚੰਗੇ ਬੁੱਲ ਦੀ ਮਗਰ ਕੱਟੀ ਆ। ਵੀਰ ਗਿੰਦਰ ਹੋਣਾਂ ਤੋਂ ਆਪਾਂ ਲੈ ਲਾਂਗੇ ਪੂਰੀ ਡਿਟੇਲ। ਸੋ ਅੱਜ ਉਹ ਭਰਾਵਾਂ ਦੀ ਵਾਰੀ ਆ ਵੀ ਜਿਹੜੇ ਵੀਰ ਕਾਫੀ ਸ਼ੌਂਕ ਰੱਖਦੇ ਆ ਵੀ ਤਕਰੀਬਨ ਕੋਈ 20 ਸੇਰੀ ਜਾਂ 19-20 ਸੇਰੀ, 20 ਸੇਰੀ ਮੱਝ ਆਪਾਂ ਨੂੰ ਚਾਹੀਦੀ ਆ, ਮਤਲਬ 20 ਕਿੱਲੋ ਮੱਝ ਦੇ ਥੱਲੇ ਦੁੱਧ ਤਿਆਰ ਹੋਵੇ ਤੇ ਅਸੀਂ ਜ਼ਰੂਰ ਚਾਹਵਾਨ ਹੈਗੇ ਆ ਮੱਝ ਖਰੀਦਣ ਦੇ, ਠੀਕ ਆ ਜੀ, ਝੋਟੀ ਖਰੀਦਣ ਦੇ। ਇੱਕ ਬਹੁਤ ਪਿਆਰੀ ਝੋਟੀ ਤੁਹਾਨੂੰ ਦਿਖਾਵਾਂਗੇ, ਗਿੰਦਰ ਵੀਰ ਹੋਣਾਂ ਦੇ ਕੋਲ ਆਈ ਆ, ਠੀਕ ਆ ਜੀ, ਕਿਉਂਕਿ ਵਪਾਰ ਲਾਈਨ ਦਾ ਇਹਨਾਂ ਦਾ ਕੰਮ ਆ, ਪਸ਼ੂ ਇਸੇ ਤਰ੍ਹਾਂ ਹੀ ਆਉਣਾ ਤੇ ਅੱਗੇ ਸੇਲ ਕਰ ਦੇਣਾ। ਇਸ ਝੋਟੀ ਦੀ ਇੱਕ ਖਾਸੀਅਤ ਦੱਸਾਂਗੇ ਤੁਹਾਨੂੰ। ਹੁਣ ਦੋਸਤੋ 20, 22, 25 ਦਿਨਾਂ ਤੇ ਆਪਦੇ ਪੀਕ ਤੇ ਚੱਲਣ ਡਈ ਆ। ਚੰਗਾ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਜੂਦ ਆ। ਜਿਹੜਾ ਕਿਸੇ ਸੱਜਣ ਵੀਰ ਨੇ ਕਹਿਣਾ ਵੀ ਢੁੱਕੇ ਪਸ਼ੂ ਨੂੰ ਵੀ ਇੰਨਾ ਕਿੱਲੋ ਦਊਗਾ, ਉਹ ਅੱਜ 20 ਕਿੱਲੋ ਇਹਦੇ ਥੱਲੇ ਦੁੱਧ ਤਿਆਰ ਹਾਜ਼ਰ ਆ। ਜਿਹੜੇ ਕਿਸੇ ਭਰਾ ਨੇ ਖੁਸ਼ ਹੋ ਕੇ ਪੈਸੇ ਲਾ ਦੇਣੇ ਆ, ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੈਣੀ ਆ। ਤਰੀਕ ਅੱਜ 23 ਮਾਰਚ, ਸਮਾਂ ਤੁਸੀਂ ਨੋਟ ਕਰ ਲਓ, ਕੋਈ 8:30 ਵਜੇ, ਕੋਈ 9 ਕੁ ਵਜੇ ਦਾ ਟਾਈਮ ਹੈਗਾ, ਠੀਕ ਆ ਜੀ, ਮਾਰਨਿੰਗ ਦਾ। ਰਾਤ ਸ਼ਾਮ ਈਵਨਿੰਗ ਟਾਈਮ ਜਿਹੜੀ ਚੁਆਈ ਕੀਤੀ ਆ, ਉਹ ਗਿੰਦਰ ਸਿੰਘ ਹੋਣਾਂ ਦੇ ਕੋਲ ਤੁਹਾਨੂੰ ਚੁਆਈ ਵੀ ਮਿਲ ਜੂਗੀ ਔਰ ਰਿਕਾਰਡਿੰਗ ਇਹਨਾਂ ਭਰਾਵਾਂ ਨੇ ਕੀਤੀ ਆ, ਠੀਕ ਆ ਜੀ। ਤੇ ਆਪਾਂ ਨਾਲ ਦੀ ਨਾਲ ਹੀ ਅੱਜ ਲਾਈਵ ਮਿਲਕਿੰਗ ਵੀ ਇਹਦੀ ਕਰਾ ਦਾਂਗੇ, ਇੱਕ ਟਾਈਮ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰ ਦਿਆਂਗੇ ਤੇ ਨਾਲ ਦੀ ਨਾਲ ਹੀ ਜਿਹੜੀ ਹੁਣ ਰਿਕਾਰਡਿੰਗ ਆਪਾਂ ਕਰਾਂਗੇ, ਉਸ ਬਿਹਾਫ ਤੇ ਤੁਸੀਂ ਦੋ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ। ਬਹੁਤ ਪਿਆਰੀ ਝੋਟੀ ਆ, ਪੂਰੀ ਗੱਲਬਾਤ ਕਰਾਂਗੇ ਗਿੰਦਰ ਦੇ ਨਾਲ ਵੀ ਕਿੱਥੋਂ ਆਈ ਆ, ਕੀ ਬੈਕਗ੍ਰਾਉਂਡ ਆ, ਕਿੰਨਾ ਇਸ ਵਕਤ ਹੁਣ ਮੌਕੇ ਤੇ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ। ਸਭ ਤੋਂ ਪਹਿਲਾਂ ਗਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ ਜੀ।
ਠੀਕ ਠਾਕ?
ਬਹੁਤ ਵਧੀਆ ਜੀ।
ਠੀਕ ਆ।
ਆਨੰਦ ਆ ਗਏ।
ਲੈ ਵੀ ਗਿੰਦਰ।
ਗੁਰੂ ਅਰਜਨ ਦੇਵ ਦੀ
ਬਹੁਤ ਵਧੀਆ ਵੀਰੇ। ਅੱਛਾ ਗਿੰਦਰ, ਚਲੋ ਵਪਾਰ ਦਾ ਕੰਮ ਆ, ਮਾਲ ਤਾਂ ਇਸੇ ਤਰ੍ਹਾਂ ਡੇਲੀ ਰੂਟੀਨ 'ਚ ਆਈ ਜਾਂਦਾ ਤੇ ਜਾਈ ਜਾਂਦਾ ਵੀਰੇ। ਇੱਕ ਬਹੁਤ ਆਪਾਂ ਕਹਿ ਲਈਏ ਵੀ ਕੀਮਤੀ ਹੀਰਾ ਕੱਢ ਕੇ ਲੈ ਕੇ ਆਂਦਾ। ਚਲੋ ਵਪਾਰ ਲਾਈਨ ਦੇ ਵਿੱਚ ਇਹੋ ਜਿਹੇ ਪਸ਼ੂ ਜ਼ਰੂਰ ਲੈ ਕੇ ਆਉਣੇ ਚਾਹੀਦੇ ਵੀ ਗਾਂਹ ਕੋਈ ਭੈਣ ਭਰਾ ਲੈ ਕੇ ਜਾਵੇ, ਪੈਸੇ ਖਰਚ ਕਰਕੇ ਗਾਂਹ ਬਰੀਡ ਤੇ ਕੰਮ ਕਰ ਸਕੇ, ਚੰਗੀ ਨਸਲ ਸੁਧਾਰ ਤੇ ਕੰਮ ਕਰ ਸਕੇ, ਵੀ ਚੰਗੇ ਇੱਕ ਡੇਅਰੀ ਫਾਰਮਰ ਨੂੰ ਚੰਗਾ ਇੱਕ ਫਾਇਦਾ ਹੋਵੇ ਇਹੋ ਜਿਹੇ ਪਸ਼ੂ ਪਾ ਕੇ ਦੋ ਚਾਰ। ਅੱਛਾ ਗਿੰਦਰ, ਇਹ ਝੋਟੀ ਦਾ ਪੂਰਾ ਵੇਰਵਾ ਮੇਰੇ ਭਰਾਵਾਂ ਨਾਲ ਆਪਣੇ ਨਾਲ ਸਾਂਝਾ ਕਰਦੇ, ਝੋਟੀ ਦਾ ਸੂਆ ਕਿੰਨਵਾਂ ਹੈ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ।
ਪਹਿਲੇ ਸੂਏ ਆਪਣੇ ਮਤਲਬ ਖਾਸ ਹੀ ਬੰਦੇ ਰਿਸ਼ਤੇਦਾਰਾਂ ਤੋਂ ਹੀ ਆਈ ਆ ਇਹ।
ਅੱਛਾ ਜੀ।
ਪਹਿਲੇ ਸੂਏ ਉਹਨਾਂ ਨੇ ਲਿਆਂਦੀ ਆ ਝੋਟੀ ਇਹ।
ਠੀਕ ਆ।
ਉਧਰੋਂ ਹਰਿਆਣੇ ਦੀ ਚਲੋ ਬਰੀਡ ਆ, ਉਧਰੋਂ ਆਈ ਆ।
ਠੀਕ ਆ ਜੀ। ਹਾਂ।
ਇੱਕ ਸੂਆ ਉਹਨਾਂ ਚ ਹੋਇਆ ਵਾ।
ਠੀਕ ਆ।
ਦੂਸਰੇ ਸੂਏ ਚਲੋ ਆਪਾਂ ਸੇਲ ਪਰਚੇਜ ਦਾ ਕੰਮ, ਆਪਾਂ ਕਿਹੜੀ ਘਰੇ ਰੱਖਣੀ, ਉਹਨਾਂ ਨੂੰ ਦੱਸਿਆ ਵੀ ਆਪਾਂ ਨੇ ਵੇਚਣੀ ਆ।
ਹੂੰ ਹੂੰ ਜੀ ਜੀ।
ਤੇ ਚਲੋ ਭੈਣ ਭਰਾਵਾਂ ਨੂੰ ਚਲੋ ਜਿਹੜਾ ਕੋਈ ਚੰਗਾ ਦੁੱਧ ਵਾਲਾ ਚਾਹਵਾਨ ਲੈਣ ਵਾਲਾ ਵਾ, ਉਹਦੇ ਬਹੁਤ ਜ਼ਿਆਦੀ ਫਾਇਦੇਮੰਦੀ ਆ।
ਹਾਂ।
ਫਿਰ ਪਹਿਲੇ ਸੂਏ ਦੀ ਵੀ ਇਹਦੀ ਮਗਰ ਕੱਟੀ ਆ, ਗਾੜੀ ਦੂਜੇ ਸੂਏ ਦੀ ਵੀ ਕੱਟੀ ਦਿੱਤੀ ਆ ਇਸ ਵਕਤ ਵੀ।
ਹਾਂ, ਮਗਰ ਇਸ ਵਾਰ ਵੀ ਕੱਟੀ ਆ। ਇਹ ਕਿਹੜੇ ਬੁੱਲ ਦੀ ਆ ਗਈ ਗਿੰਦਰ?
ਇਹ ਗੋਪੀ ਵਨ ਦੀ ਕੱਟੀ ਆ ਜੀ।
ਲਓ ਵੀ, ਇਹ ਡਾਕਟਰ ਜਗਜੀਤ ਵਾਲੇ ਗੋਪੀ ਵਨ ਦੀ ਦੋਸਤੋ ਮਗਰ ਕੱਟੀ ਆ।
ਹਾਂਜੀ
ਹਾਂ, ਇੱਧਰ ਵੇਖੋ,
ਆ ਥਣ ਵੇਖੋ ਮੇਰਾ ਭਰਾ, ਠੀਕ ਹੈ ਜੀ, ਆ ਚੀਜ਼ਾਂ ਕੁਆਲਟੀਆਂ ਵੇਖਣ ਵਾਲੀਆਂ ਨੇ।
ਮਾੜੀ ਮਾੜੀ ਗਾਂ ਦੇ ਜਿਹੜੇ ਥਣਾਂ ਵਰਗੇ ਨਾ ਥਣ ਹੋਣੇ ਹੀ ਲਈ ਫਿਰਦੇ।
ਹਾਂ ਹਾਂ। ਸੋ ਜਿਹੜੇ ਦੋਸਤੋ ਲਾਣੇ ਘਰਾਣੇ ਦੇ ਬੁੱਲ ਨੇ, ਚੰਗੇ ਬੁੱਲ ਨੇ, ਠੀਕ ਆ ਜੀ, ਜਿਹੜੇ ਬਿਲਕੁਲ ਨਾਮੀ ਬੁੱਲ ਨੇ, ਠੀਕ ਆ ਜੀ, ਜਿਨ੍ਹਾਂ ਦੀ ਮਦਰ ਮਿਲਕ ਦਾ ਰਿਕਾਰਡ ਚੰਗਾ ਸੀ, ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਇਹ ਕੁਆਲਿਟੀ ਆਉਂਦੀ ਹੈ ਥਣਾਂ ਦੀ, ਝੋਲੀ ਦੀ। ਖਾਸ ਤੌਰ ਤੇ ਵੇਖਿਆ ਜੇ ਕੋਈ ਨਾਰਮਲ ਸਾਹਣ ਤੋਂ ਆਪਾਂ ਬੱਚਾ ਲੈਨੇ ਆ ਤੇ ਮੈਨੂੰ ਲੱਗਦਾ ਬਿੰਦੀਆਂ ਜਿਹੀਆਂ ਲੱਗੀਆਂ ਹੁੰਦੀਆਂ, ਜਿਵੇਂ ਸਾਡੀਆਂ ਭੈਣਾਂ ਬਿਲਕੁਲ ਮੱਥੇ ਤੇ ਲਾਉਂਦੀਆਂ ਨੇ।
ਹਾਂਜੀ ਆ।
ਤੇ ਗਿੰਦਰ ਵੀਰੇ, ਇਹ ਝੋਟੀ ਦਾ ਇੱਕ ਸਮਾਂ ਦੱਸ ਦੇ ਵੀ ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਸੰਧੂ ਸਾਹਿਬ ਇਹਨੂੰ ਹੋਏ ਹੋਣਗੇ ਕੋਈ 20 ਤੋਂ 25 ਦਿਨ ਹੋ ਗਏ ਹੋਣਗੇ, ਕਿਉਂਕਿ ਤੁਹਾਨੂੰ ਵੀ ਪਤਾ ਜਿਹੜਾ ਇੰਨਾ ਦੁੱਧ ਅੱਜ ਦੇਣ ਦੀ ਹੈ ਨਾ ਮੌਕੇ ਤੇ ਤਿਆਰ, ਉਹ ਹੁਣ ਰਾਤ ਦੀ ਸੂਈ ਨੇ ਜਾਂ 10 ਦਿਨਾਂ ਦੀ ਸੂਈ, 2 ਦਿਨਾਂ ਦੀ ਸੂਈ ਨੇ, ਮੈਂ ਨਹੀਂ ਦੇਣਾ।
ਠੀਕ ਆ। ਆ ਹਾਂ, ਵੀ ਆਪਣੇ ਪੂਰੇ ਪੀਕ ਤੇ ਆ ਨਾ।
ਕੱਲ ਆ ਵਾ ਆਪਾਂ ਆਖੀ ਜਾਈਏ 7 ਦਿਨਾਂ ਦੀ ਸੂਈ, 8 ਦਿਨਾਂ ਦੀ।
ਹਾਂ,
ਹਾਂਜੀ, 20 ਤੋਂ 25 ਦਿਨ ਹੋ ਗਏ ਹੋਣਗੇ ਸੂਈ ਨੂੰ ਜੀ।
ਠੀਕ ਆ ਜੀ।
ਹਾਂਜੀ
ਇਸ ਵਕਤ ਗਿੰਦਰ ਜਿਹੜਾ ਲੀਟਰ, ਚਾਹੇ ਕੋਈ ਕੰਡਾ ਵੀਰ ਕਰ ਲੇ, ਚਾਹੇ ਲੀਟਰ ਮਾਰ ਕੇ ਤਸੱਲੀ ਕਰਨਾ ਚਾਹੁੰਦਾ ਹੈ, ਤੇ ਕਿੰਨਾ ਦੁੱਧ ਦੇ ਥੱਲੇ ਹੈਗਾ ਲੀਟਰ ਵਾਈਜ਼ ਜੇਕਰ ਗੱਲ ਕਰੀਏ?
ਸੰਧੂ ਸਾਹਿਬ, ਜੇ ਤੇ ਆਪਾਂ ਉਦਾਂ ਵਿਖਾਵਾ ਜਿਹੜਾ ਨਾ 12 ਲੀਟਰ ਦੀ ਬਾਲਟੀ ਆ ਆਪਣੇ ਕੋਲ, ਉਹ ਦੋਵੇਂ ਵੇਲੇ ਭਰ ਕੇ ਝੱਗ ਸਮੇਤ ਦੇ ਦਿੰਦੀ ਆ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਤੇ ਜਿਹੜਾ ਉਤਰਾ ਆਪਾਂ ਲੀਟਰ ਮਾਰ ਲੈਨੇ ਆ, ਲੀਟਰ ਇਹਦੇ ਥੱਲੇ ਹੋਊਗਾ 19 ਹੋ ਜੇ, 20 ਹੋ ਜੇ, 19 ਹੋ ਜੇ, ਚਾਹੇ ਕੋਈ ਲਾ ਲਓ ਬਾਅਦ ਘਾਟ ਕਈ ਵਾਰ ਪਾਈਆ ਖੰਡ ਇੱਧਰ ਉੱਧਰ ਵੀ ਹੋ ਸਕਦਾ।
ਹਾਂ ਹਾਂ ਹਾਂ
19 ਹੋ ਜੇ, 19.5 ਹੋ ਜੇ, 18.5 ਹੋ ਜੇ, ਇੰਨਾ ਹੋ ਜਾਂਦਾ ਦੋਵਾਂ ਵੇਲਿਆਂ ਦਾ।
ਹਾਂ, ਆਹ ਦੇਖੋ ਜੀ। ਹਾਂ,
ਬਾਕੀ ਉਹਨਾਂ ਦੇ ਘਰੋਂ ਆਪਾਂ ਚੋ ਕੇ ਵੱਧ ਲਿਆਂਦਾ, 20 ਤੋਂ ਬਾਹਰ ਚੋ ਕੇ ਲਿਆਂਦਾ, ਪਰ ਆਪਣੇ ਤੋਂ ਥੋੜਾ ਜਿਹਾ ਆਣ ਕੇ ਮੈਂ ਨਾ 2-3 ਦਿਨ ਦਿਲ ਦੁਲ ਜਿਹਾ ਨਹੀਂ ਧਰਿਆ।
ਠੀਕ ਹੈ ਜੀ।
ਤੁਹਾਨੂੰ ਪਤਾ ਜਿੱਥੇ ਲੰਮਾ ਸਮਾਂ ਰਿਹਾ ਹੋਵੇ ਨਾ ਡੰਗਰ ਫਿਰਦਾ ਜਿਹੜਾ ਆਉਂਦਾ ਵਾ, ਉਹ ਜਿਹੜਾ ਡੰਗਰ ਆ ਉਹਦਾ ਹੋਰ ਸਿਸਟਮ ਹੋ ਜਾਂਦਾ, ਉਹਦਾ ਫਿਰ ਉਹਨੂੰ ਹੋ ਜਾਂਦਾ ਵੀ ਮੈਂ ਤੇ ਵਾਂਢੇ ਵੇਂਦੀ ਫਿਰਦੀ।
ਹਾਂ ਹੂੰ ਹਾਂ,
ਇਹ ਜਿਹੜੇ ਘਰੋਂ ਕੱਢ ਕੇ ਲਿਆਉਣਾ ਪੀਸ, ਉਹਦਾ ਮੁੜ ਕੇ ਔਖਾ ਹੋ ਜਾਂਦਾ ਉਹਨੂੰ।
ਬਿਲਕੁਲ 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 ਬਿਲਕੁਲ।
ਹੁਣ ਆਪਾਂ ਹੀ ਕਿਤੇ ਨਵੇਂ ਥਾਂ ਜਾਈਏ ਤੇ ਦਿਲ ਨਹੀਂ ਲਾਉਂਦੇ। ਇਹ ਹੁਣ ਤਿੰਨੇ ਚੌਂ ਦਿਨੀ ਜਾ ਕੇ ਮਤਲਬ ਮੈਂ ਜਿਹੜੀ ਥੋੜੀ ਜਿਹੀ ਸੈੱਟ ਹੋਈ।
ਆ ਮਤਲਬ ਇਹ ਆ ਵੀ ਇਹ ਸਿੱਧੀ ਘਰੋਂ ਆਈ ਆ, ਪਹਿਲਾ ਅੱਡਾ ਆਪਣਾ ਵੀ ਜਿਹੜਾ ਵਪਾਰ ਲੈਣ ਦਾ ਪਹਿਲੇ ਅੱਡੇ ਦੇ ਦੋ ਚਾਰ ਅੱਡਿਆਂ ਤੇ ਪਸ਼ੂ ਚੜਿਆ ਹੋਵੇ ਤੇ ਵੈਸੇ ਪਸ਼ੂ ਦੁੱਧ ਚੜਾਉਂਦਾ ਉਤਰਦਾ ਰਹਿੰਦਾ, ਜੀ ਨਹੀਂ ਧਰਦਾ।
ਹਾਂ, ਡਾਇਰੈਕਟ ਚੜਿਆ ਹੋਵੇ ਫਿਰ ਪਸ਼ੂ ਜਿਹੜਾ ਵਾ ਉਹ ਦਿਲ ਧਰ ਜਾਂਦਾ। ਹਾਂਜੀ ਆ ਗੱਲ ਆ ਮੁੜ ਕੇ
ਇਹੋ ਗੱਲ ਆ। ਲੈ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਆਪਾਂ ਖੋਲ ਕੇ ਮਾੜਾ ਜਿਹਾ ਦਰਸ਼ਨ ਮੇਲੇ ਕਰਾਉਣੇ ਆ। ਝੋਟੀ ਬਹੁਤ ਜ਼ਿਆਦਾ ਕਮਾਲ ਦੀ ਆ। ਇੱਥੇ ਆਣ ਕੇ ਮੇਰਾ ਸੱਜਣ ਵੀਰ ਕੋਈ ਵੀ ਵੇਖਣੀ ਚਾਹੁੰਦਾ, ਖਰੀਦਣੀ ਚਾਹੁੰਦਾ ਤੇ ਦੋ ਟਾਈਮ ਆਪਣੀ ਚੋਕੇ, ਤਿੰਨ ਟਾਈਮ ਚੋਕੇ ਤਸੱਲੀ ਕਰ ਲਿਆ ਜੀ। ਇੱਧਰ ਵੇਖੋ,
ਚੰਦ ਜੀਰੇ ਜੀ। ਬਾਕੀ ਸੰਧੂ ਸਾਹਿਬ, ਜਿਹੜੀ ਚੀਜ਼ ਜਿਹੜੀ ਆ ਨਾ, ਉਹ ਹਰ ਇੱਕ ਨੂੰ ਦਿਖ ਜਾਂਦੀ ਆ।
ਹਾਂ।
ਜਿਹੜਾ ਹੀਰਾ ਵਾ ਉਹ ਲੁਕਿਆ ਤੇ ਰਹਿਣਾ ਹੀ ਨਹੀਂ ਕਿ ਨਹੀਂ।
ਲੁਕਿਆ ਨਹੀਂ ਰਹਿਣਾ। ਉਹ ਆਪਾਂ ਜੇ ਗੱਲ ਕਰੀਏ, ਚਲੋ ਸ਼ੌਂਕ ਆ ਭਰਾਵਾਂ ਦਾ ਵੀ ਇਹੋ ਜੀ ਸ਼ੌਂਕੀਆ ਚੀਜ਼ ਦੇ ਉੱਪਰ ਚਲੋ ਫੁਲਕਾਰੀਆਂ ਪਾਉਣੀਆਂ, ਹਾਰ ਸ਼ਿੰਗਾਰ ਲਾਉਣਾ, ਚਲੋ ਕੋਈ ਮਾੜੀ ਗੱਲ ਨਹੀਂ ਗੀ, ਪਰ ਚਲੋ ਹੱਕ ਵੀ ਰੱਖਦੀ ਆ ਕਰਮਾਂ ਵਾਲੀ।
ਗੱਲ ਆ ਵਾ। ਹਾਂਜੀ। ਹੁਣ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ, ਜਿਹੜੀ ਫੁਲਕਾਰੀ ਵਾਲੀ ਗੱਲ ਹੈ ਨਾ, ਆਪਾਂ ਫੁਲਕਾਰੀ ਤਾਂ ਨਹੀਂ ਪਾਈ ਵੀ ਇਹਦੇ ਉੱਤੇ ਪਾਉਣ ਨੂੰ ਥੱਲੇ ਹੀ ਫੁਲਕਾਰੀ ਲਈ ਫਿਰਦੀ ਆ, ਆਪਣੇ ਆਪ ਹੀ ਦਿਖ ਜਾਣੀ ਆ।
ਹਾਂ। ਬਿਲਕੁਲ ਬਿਲਕੁਲ।
ਹੁਣ ਜੇ ਉਹ ਸੂਈਆਂ 'ਚ ਟੁੱਕੀ ਹੁੰਦੀ ਆ ਤੇ 10-12 ਕਿੱਲੋ ਵਾਲੀ ਤੇ ਫੁਲਕਾਰੀ ਪਾ ਕੇ ਆਖੀ ਇੰਨਾ ਦੇਣਾ ਓਨਾ ਦੇਣਾ, ਇਹ ਹੁਣ ਆਪ ਹੀ ਫੁਲਕਾਰੀਆਂ ਨੇ ਨਹੀਂ, ਕਰਤੂਤਾਂ ਨੇ ਦੇਣਾ ਦੁੱਧ।
ਹਾਂ, ਲੈ ਵੀ। ਤੇ ਦੁੱਧ ਫੁਲਕਾਰੀਆਂ ਨੇ ਨਹੀਂ ਗਿੰਦਰ, ਆਹ ਚੀਜ਼ਾਂ ਨੇ ਦੇਣਾ ਹਨਾ, ਨਸਲਾਂ ਨੇ ਦੁੱਧ ਦੇਣਾ। ਬਾਕੀ ਚੱਡਿਆਂ ਲੇਵੇ ਦੀਆਂ ਜਿਹੜੀਆਂ ਬਣਤਰਾਂ ਦੋਸਤੋ ਤੁਸੀਂ ਚੈੱਕ ਕਰੋ, ਨਿੱਗਰ ਚੱਡੇ ਦੇ ਵਿੱਚ ਆ।
ਹਾਂਜੀ
ਤੇ ਇਸ ਵਕਤ ਗਿੰਦਰ ਇੱਕ ਵਾਰੀ ਫੇਰ ਦੱਸ ਦੇ, 19 ਕਿੱਲੋ ਹਾਜ਼ਰ।
ਹਾਂਜੀ, 19 ਕਿੱਲੋ ਹਾਜ਼ਰਾ।
ਲਓ ਵੀ 19 ਕਿੱਲੋ ਦੁੱਧ ਇਸ ਝੋਟੀ ਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ, ਜਿਹੜੀ ਆਪਾਂ ਗੱਲ ਕਰਦੇ ਪਏ ਆ। ਤੇ ਕੱਲ 22 ਤਰੀਕ ਸ਼ਾਮ ਨੂੰ ਜਿਹੜੀ ਚਵਾਈ ਆ ਉਹ ਇਹਨਾਂ ਦੇ ਕੋਲ ਪਈ ਵੀਰ ਹੁੰਦੇ ਕੋਲ, ਠੀਕ ਆ ਜੀ। ਇਹਨਾਂ ਨੇ ਗੂਗਲ ਤੇ ਬਿਲਕੁਲ ਟਾਈਮ ਜਿਹੜਾ ਨੋਟ ਕਰਾ ਕੇ ਸਾਰੇ ਭਰਾਵਾਂ ਨੂੰ ਉਹ ਵੀ ਦਿਖਾ ਦਿੱਤੀ ਜਾਊਗੀ। ਉਹ ਚਵਾਈ ਜਿਹੜੀ ਹੈ ਸ਼ਾਮ ਨੂੰ ਬਿਲਕੁਲ 7 ਵਜੇ ਕੀਤੀ ਸੀ, ਠੀਕ ਆ ਜੀ। ਤੇ ਮਾਰਨਿੰਗ ਜਿਹੜੀ ਚਵਾਈ ਆਪਾਂ ਵਿੱਚੇ ਤੁਹਾਨੂੰ ਕਰਕੇ ਦਿਖਾ ਦਿਆਂਗੇ ਇੱਕ ਟਾਈਮ ਦੀ। ਸੋ ਸਾਰੇ ਭਰਾ ਤੁਸੀਂ ਵੀਡੀਓ ਪੂਰੀ ਦੇਖ ਲਿਆ ਜੇ। 19 ਕਿੱਲੋ ਦੀ ਮਾਲਕਣ ਇਹ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ ਇਸ ਵਕਤ। ਸੋ ਚੋਣ ਜਵਾ ਦੀ ਗਿੰਦਰ ਫਿਰ ਭਰਾ ਭਰੂ ਦੀ ਵੀ ਦੱਸ ਦੇਣ ਪੋਲੀ, ਬਾਕੀ ਕਿਸੇ ਰਕਮ ਦੀ।
ਚੋਣ ਚੋਣ ਚਾਰ ਓਕੇ ਆ ਜੀ, ਐ ਬਿਲਕੁਲ ਸੰਧੂ ਸਾਹਿਬ, ਕੋਈ ਇਹਦੇ ਵਿੱਚ ਭੂਰ ਨਹੀਂ, ਛਿੱਟਾ ਨਹੀਂ, ਕੋਈ ਧਾਰ ਵੱਧ ਘੱਟ ਨਹੀਂ, ਗਾੜਲੇ ਨਾਲ ਗਾੜਲਾ ਬਰਾਬਰ, ਮਗਰਲੇ ਨਾਲ ਮਗਰਲਾ।
ਠੀਕ ਆ ਵੀਰੇ। ਆ
ਫਿਰ ਗਾੜ ਇਹਦੀ ਮੈਂਹ ਦੀ ਹੋਊਗੀ ਕੋਈ 3.5 ਲੀਟਰ ਹੋਵੇ, 3 ਲੀਟਰ ਹੋਵੇ, 3.5 ਲੀਟਰ, ਇੰਨੀ ਗਾੜ ਆ ਮੈਂ,
ਠੀਕ ਆ ਜੀ। ਵੀ ਜਿੱਡਾ ਚੌਂ ਥਣਾਂ ਦੇ ਵਿੱਚੋਂ ਦੁੱਧ ਹੁੰਦਾ ਕਿਸੇ ਮੈਂਹ ਦੇ ਨਾਰਮਲ ਦੇ 8-9 ਕਿੱਲੋ ਵਾਲੀ ਦੇ, ਓਨੀ ਤਾਂ ਗਾੜ ਹੀ ਇਹਦੇ ਥੱਲੇ।
ਉਨੀ ਗਾੜ ਹੀ ਆ। ਹਾਂਜੀ ਆ।
ਲੈ ਵੀ ਲਓ ਦੋਸਤੋ, ਬਹੁਤ ਪਿਆਰੀ ਝੋਟੀ ਆ। ਇੱਕ ਵਾਰੀ ਮੈਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਫੇਰ ਦਿਖਾ ਦਿਆਂ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਮੱਥਾ ਬਿਲਕੁਲ ਜੈਡ ਬਲੈਕ, ਛੋਟਾ ਸਿੰਗ ਗੁਲਾਈ ਦੇ ਵਿੱਚ ਘੁੰਮਿਆ। ਇਧਰੋਂ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਅੱਗੋਂ ਕਰਮਾਂ ਵਾਲੀ ਸਟਾਰਟ ਹੋ ਗਏ, ਠੀਕ ਹੈ। ਥਣ ਵੇਖੋ ਹੱਥੀ ਮੁੱਠੀ ਵਾਲਾ। ਸੋ ਵੇਨ ਵੂਨ ਕਾਫੀ ਬਰੀਕ, ਠੀਕ ਹੈ ਜੀ। ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਹੈ। ਤੇ ਕਹਿੰਦੇ ਵੈਸੇ ਪਹਿਲੇ ਸੂਬੇ ਦਾ ਦੁੱਧ ਉਹਨਾਂ ਨੂੰ ਪੁੱਛਿਆ ਵੀਰਾਂ ਨੂੰ ਕਿੰਨਾ ਕੁ ਚਵਾ ਗਈ ਸੀ
ਪਹਿਲੇ ਸੂਏ ਦਾ ਸੰਧੂ ਸਾਹਿਬ ਆਪਣੀ ਰਿਸ਼ਤੇਦਾਰੀ ਚ ਮੈਂਹ ਆਈ ਆ 16 ਕਿੱਲੋ ਪਹਿਲੇ ਸੂਏ ਮੈਂਹ ਨੇ ਦੁੱਧ ਦਿੱਤਾ।
ਪਹਿਲਾਂ ਨੇ? 16 ਕਿੱਲੋ, ਠੀਕ ਆ।
ਹਾਂਜੀ ਆ।
ਤੇ ਹੁਣ ਜਿਹੜੇ ਹਿਸਾਬ ਨਾਲ ਕੋਈ 22-25 ਦਿਨਾਂ ਦੀ ਕਰਮਾਂ ਵਾਲੀ 19 ਲੀਟਰ ਤੇ ਚੱਲਣ ਡਈ ਹੈ, ਤੇ ਮੈਨੂੰ ਲੱਗਦਾ ਵੀ ਘੱਟੋ ਘੱਟ 20 ਲੀਟਰ ਨੂੰ ਤਾਂ ਮਖੌਲਾ ਕਰੂਗੀ ਬਾਹਰ ਹੀ।
ਅਜੇ ਹੋ ਨਹੀਂ ਸੰਧੂ ਸਾਹਿਬ, ਆਪਾਂ ਤੁਹਾਨੂੰ ਦੱਸਿਆ 22 ਲੀਟਰ ਉਹਨਾਂ ਦੇ ਘਰੋਂ ਦੁੱਧ ਚੋਇਆ ਵਾ, 20 ਤੋਂ ਬਾਹਰ ਚੋਇਆ ਵਾ।
22 ਲੀਟਰ। ਅੱਛਾ ਅੱਛਾ,
ਪਰ ਹੁਣ ਮੇਰੇ ਕੋਲ ਮੈਂਹ ਆਣ ਕੇ ਜਿਹੜੀ ਇੱਕ ਤੇ 2-3 ਦਿਨ ਤੇ ਇਹਨੇ ਵੰਡ ਨਹੀਂ ਖਾਦਾ, ਪੱਠਾ ਵੀ ਨਹੀਂ ਖਾਦਾ ਪੂਰਾ।
ਹਾਂ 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 ਹਾਂ, ਠੀਕ ਆ।
ਹੁਣ ਮੈਂਹ ਜਿਹੜੀ ਆ ਦਿਨੋਂ ਦਿਨ ਵੱਧਦੀ ਜਾਂਦੀ। ਪਹਿਲੋਂ ਮੇਰੇ ਕੋਲ ਆਣ ਕੇ ਇੱਕ ਵਾਰ ਇਹਦੇ ਥੱਲੇ 17 ਕੁ ਲੀਟਰ ਹੀ ਰਹਿ ਗਏ, ਡਾਊਨ ਹੋ ਗਈ।
ਤੇ ਥੋੜਾ ਜਿਹਾ ਡਾਊਨ, 2-3 ਕਿੱਲੋ ਡਾਊਨ ਮਾਰ ਗਈ ਆ ਚੀਜ਼ ਨੂੰ ਧਰਿਆ,
ਹੁਣ ਮੈਂ ਦਿਨੋਂ ਦਿਨ ਜਿਹੜਾ ਵਾ ਫਰਕ ਪਾਈ ਜਾਂਦੀ ਹੈ, ਗੱਲ ਆ ਵਾ।
ਇਹੋ ਗੱਲ ਹੀ ਆ। ਵੀ 22 ਕਿੱਲੋ ਤੇ ਤਾਂ ਹੁਣ ਇਸ ਦੂਜੇ ਸੂਬੇ ਤੇ ਚੱਲਣ ਡਈ ਸੀ ਉਹਨਾਂ ਦੇ ਘਰੇ।
ਹਾਂ, ਚੱਲਣ ਦੇ ਹੀ ਉਹਨਾਂ ਦੇ ਘਰੇ।
ਲਓ ਵੀ ਇਹ ਵੀ ਗੱਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਉਹ ਮੇਰਾ ਭਰਾ, ਠੀਕ ਆ ਜੀ। ਐ ਨੂੰ ਕਿੱਧਰ ਹਿੱਕਦੇ ਨੂੰ ਮਾੜਾ ਜਿਹਾ।
ਤੇ ਗੱਲ ਜੋ ਵੀ ਆ ਕਲੀਅਰ ਹੋਊਗੀ, ਠੀਕ ਆ ਜੀ। ਤੇ ਮੈਨੂੰ ਲੱਗਦਾ ਵੀ ਜੇ ਇਸ ਘਰੇ ਵੀ ਕਰਮਾਂ ਵਾਲੀ ਚਲੀ ਜਾਂਦੀ ਅੱਜ ਗਿੰਦਰ ਦੇ ਕੋਲ, ਮੈਨੂੰ ਲੱਗਦਾ ਵੀ ਤੀਜਾ ਚੌਥਾ, ਚਾਰ ਕੁ ਦਿਨ ਹੀ ਹੋਏ ਗਿੰਦਰ ਆਈ ਨੂੰ।
ਹਾਂਜੀ, ਚੌਥਾ ਕੁ ਦਿਨ ਆਪਾਂ।
ਚੌਥਾ ਕੁ ਦਿਨ ਹੀ ਅੱਜ, ਠੀਕ ਆ ਜੀ। ਕਿਉਂਕਿ ਪਰਸੋਂ ਚੌਥ ਇੱਕ ਆਪਾਂ ਅਪਡੇਟ ਪਾਈ ਸੀਗੀ, ਉਦੋਂ ਹੀ ਤਕਰੀਬਨ ਇਹਨਾਂ ਨੇ ਪਰਚੇਜ ਕੀਤੀ ਸੀ, ਖਰੀਦੀ ਸੀ ਅੱਗੋਂ, ਠੀਕ ਆ। ਤੇ ਆਹ ਝੋਟੀ ਦੀ ਬਣਤਰ ਤੇ ਇਹ ਸਟਰਕਚਰ ਜੇ, ਬਾਕੀ ਬਹੁਤ ਸੋਹਣੀ ਚੰਗੀ ਗੁਣ ਚੰਗੇ ਕਰਤੂਤ ਵਾਲੀ ਝੋਟੀ ਆ। ਤੇ 22 ਲੀਟਰ ਜਾਂ 22 ਤੋਂ ਪਲੱਸ ਇਸ ਵਾਰ ਵੀ ਮੇਰਾ ਭਰਾ ਕੋਈ ਚੋ ਸਕਦਾ। ਤੇ ਚੱਡੇ ਲੇਵੇ ਦੀ ਬਣਤਰ ਚਲੋ ਮੈਨੂੰ ਬਾਹਲਾ ਦੱਸਣ ਦੀ ਲੋੜ ਨਹੀਂ ਪੈਂਦੀ ਵੀ HF ਵਹਿੜਾ ਵਰਗਾ ਹਵਾਨਾ ਚੱਡਾ। ਤੇ ਬਾਕੀ ਤੁਸੀਂ ਲੇਵਾ ਲੂਵਾ ਵੇਖ ਕੇ ਆਪ ਹੀ ਜੱਜਮੈਂਟ ਕਰ ਜਾਣੀ ਹੈ ਵੀ ਭਾਂਡਾ ਕਰਮ ਵਾਲੀ ਨੂੰ ਜਿਹੜਾ ਲੱਗਾ ਤੇ ਤਕਰੀਬਨ 22 ਲੀਟਰ ਦੁੱਧ ਇਸ ਵਾਰ ਵੀ ਜਾਂ 22 ਤੋਂ ਪਲੱਸ ਇਹਨੂੰ ਆਂਦਾ ਕੁਛ ਨਹੀਂਗਾ। ਸੋ ਬਹੁਤ ਖੂਬਸੂਰਤ। ਤੇ ਗਿੰਦਰ ਕੀ ਡਿਮਾਂਡ ਕੀ ਮੁੱਲ ਕਰਦਾ ਝੋਟੀ ਦਾ ਭਰਾ?
ਸੰਧੂ ਸਾਹਿਬ, ਜੇ ਤੇ ਆਪਾਂ ਉਹ ਕੀ ਆਂਦੇ ਹੁੰਦੇ ਵੀ ਵੇਖੀ ਦੇ ਜਿਸ ਤਰ੍ਹਾਂ ਮੁੱਲ ਸੁਣੀਦੇ ਆ, 20-20 ਕਿੱਲੋ ਵਾਲੀਆਂ ਦਾ 5-5 ਲੱਖ ਮੰਗੀ ਜਾਂਦੇ, ਆਪਾਂ 5 ਲੱਖ ਨਹੀਂ ਮੰਗਣਾ ਆਪਾਂ।
ਆਹ ਮਤਲਬ ਹਜੇ ਤਿਆਰ ਵੀ ਨਹੀਂ ਹੁੰਦਾ ਦੁੱਧ। ਚਲੋ ਆਪਾਂ ਉਹਨਾਂ ਭਰਾਵਾਂ ਦੀ ਗੱਲ ਨਹੀਂ ਕਰਦੇ, ਮਤਲਬ ਗੱਲ ਕਰਦੇ ਵੀ ਇੱਕ ਹੁੰਦਾ ਵੀ ਇੱਕ ਹੁੰਦਾ ਗੱਲਾਂ ਬੋਲਾਂ ਦੇ ਵਿੱਚ ਹੁੰਦਾ ਵੀ ਦੁੱਧ ਚਵਾਊਗੀ, ਇੱਕ ਹੁੰਦਾ ਵੀ ਅਸੀਂ ਤਿਆਰ ਦੇਣ ਡਏ ਉਹ ਗੱਲ।
ਨਹੀਂ, ਆਪਾਂ ਕਿਸੇ ਦੀ ਚਲੋ ਆਪਣੇ ਮੌਕੇ ਦੀ ਗੱਲ ਕਰਨੀ। ਹਾਂਜੀ, ਹੁਣ ਲਾ ਲਓ ਮੈਂ ਹੀ ਢੁੱਕੀ ਮੈਂ ਲਿਆਵਾਂ, ਢੁੱਕੀ ਮੈਂ ਤਾਂ ਮੈਂ ਆਖੂੰ ਇੰਨਾ ਦੇ ਦੇਣਾ, ਉਹ ਵਿੱਚ ਥੋੜਾ ਵੜ ਕੇ ਵੇਖਿਆ ਆਪਾਂ।
ਹਾਂ ਹਾਂ ਹਾਂ
ਕਾਰਨ ਇਹ ਮੌਕੇ ਤੇ ਤਿਆਰ ਹਾਜ਼ਰ ਵਾ, ਕੋਈ 2 ਟਾਈਮ ਚੋਲੇ 3 ਟਾਈਮ ਚੋਲੇ, ਤੇ ਆਪਾਂ ਜਾਇਜ਼ ਹੀ, ਬਹੁਤਾ ਜ਼ਿਆਦਾ ਗਲਤ ਮੁੱਲ ਵਾਲਾ ਕੰਮ ਨਹੀਂ ਕਰਨਾ, ਜਾਇਜ਼ ਹੀ ਦੇ ਦੇਣੀ ਆਪਦੀ।
ਹਾਂ ਹਾਂ ਹਾਂਜੀ
ਕੋਈ 2 ਟਾਈਮ 3 ਟਾਈਮ 4 ਟਾਈਮ ਆਪਣੇ ਘਰੇ ਆਣ ਕੇ ਤਸੱਲੀ ਜਿਸ ਤਰ੍ਹਾਂ ਮਰਜ਼ੀ ਕਰੇ ਬਿਲਕੁਲ।
ਘਰੇ ਬਿਲਕੁਲ ਖੁੱਲਾ ਸੱਦਾ ਭੈਣ ਭਰਾ ਨੂੰ ਆਪਾਂ ਵਿਖਾ ਰਹੇ ਆ ਵੀ ਆਓ ਵੀ।
ਹਾਂਜੀ, ਬਸ ਬਸ ਹਾਂਜੀ।
ਹਾਂ
ਇਹਦੇ ਥੱਲੇ ਸੰਧੂ ਸਾਹਿਬ ਜਿਹੜਾ ਹੁਣ ਇੰਨਾ 19 ਲੀਟਰ ਦੁੱਧ ਤਿਆਰ ਵਾ, ਜਿੰਨਾ ਟਾਈਮ ਕੋਈ ਆਪਦਾ ਤਸੱਲੀ ਕਰ ਸਕਦਾ, ਉਹ ਨਹੀਂ ਗੱਲ।
ਆ ਆ ਠੀਕ ਆ।
ਇਹ ਆਪਾਂ ਜਾਇਜ਼ ਹੀ ਮੁੱਲ ਕਰਨਾ ਵਾ ਇਹਦਾ 2,20,000 ਰੁਪਈਆ ਆਪਾਂ ਡਿਮਾਂਡ। ਉਤਰਾ ਭਾਵੇਂ ਮੰਗਣ ਨੂੰ 2.5 ਮੰਗੀ ਜਾਈਏ, ਜੇ ਘੋੜੇ ਮੇੜਿਆਂ ਵਾਲਾ ਤੇ ਉਹਦੇ ਨਾਲ 2.5 ਵੀ ਕਰ ਲਾਂਗੇ, ਤੇ ਦੇਣੀ ਜਿਹੜੀ ਆਪਾਂ 2.10 ਦੀ ਦੇ ਦਿਆਂਗੇ ਜੈਸ ਨੂੰ ਹੀ।
ਹਾਂ 2.10 ਦੀ।
ਹਾਂਜੀ ਆ
ਲਓ ਵੀ 2.10 ਦੀ ਦੋਸਤੋ ਇਹ ਝੋਟੀ ਗਿੰਦਰਾਂ ਦਾ ਵੀ ਦੇਣੀ ਆ ਆਪਣੇ ਕਿੱਲੇ ਤੋਂ। ਤਾਂ ਬਾਕੀ ਮੇਰੇ ਸਾਰੇ ਵੀਰ ਪਾਰਖੂ ਆ, ਸਾਰੇ ਖਿਡਾਰੀ ਆ, ਪਸ਼ੂ ਪਾਲਕ ਭਰਾ ਨੇ, ਡੇਅਰੀ ਫਾਰਮਰ ਨੇ, ਵੇਖਦੇ ਆ ਸਾਰੇ ਪਤਾ ਲੱਗ ਜਾਣਾ ਵੀ ਇਸ ਲੈਵਲ ਦੀ ਸ਼ੈ ਹੋਵੇ ਤੇ ਇੰਨੀ ਕੀਮਤ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਬਹੁਤੇ ਵੀਰਾਂ ਦੇ ਕਮੈਂਟ ਵੀ ਆਉਣੇ ਆ ਵੀ ਵੀਰੇ ਰੇਟ ਚਲੋ ਜਾਇਜ਼ ਮੰਗਿਆ, ਕਈਆਂ ਨੇ ਕਹਿਣਾ ਨਜਾਇਜ਼ ਵੀ ਆ, ਕਈਆਂ ਨੇ ਕਹਿਣਾ ਬੜਾ ਹੀ ਜਾਇਜ਼ ਮੰਗਿਆ, ਠੀਕ ਹੈ ਜੀ।
ਪਤਾ ਕੀ ਗੱਲ ਆ ਜੀ, ਇਹ ਦੁਨੀਆ ਵਾ ਅਧੀਨ ਤੋਂ ਅਧੀਨ।
ਹਾਂ ਹਾਂ
ਤੁਸੀਂ ਪੈਲੀ ਲੈ ਲਓ,
ਹਾਂ
ਕੋਈ ਤੋਂ ਤੇ ਅੱਗੇ ਬੜੀ ਪੈਲੀ ਸੀ, ਇਹਨੇ ਹੋਰ ਕੀ ਕਰਨੀ।
ਹਾਂ
ਜੇ ਕੋਈ ਹੋਰ ਕਿੱਤਾ ਚਲਾ ਲਓ ਤੇ ਯਾਰ ਅੱਗੇ ਬੜਾ ਪੈਸਾ ਸੀ, ਇਹਨੇ ਆ ਕੀ ਕਰਨਾ।
ਹਾਂ
ਇਹ ਐਦਾਂ ਨਹੀਂ ਉਦਾਂ ਹੀ, ਚੰਗੀ ਨੂੰ ਮਾੜਾ ਆਖਣਾ ਵਾ, ਮਾੜੇ ਨੂੰ ਚੰਗਾ ਆਖਣਾ ਵਾ। ਇਹ ਆਪਾਂ ਕਿਸੇ ਦੀ ਹੋੜੇ ਮੇੜੇ ਵਾਲੀ ਗੱਲ ਨਹੀਂ ਕਰਦੇ।
ਹਾਂ
ਇਹ ਇੱਥੇ ਚੰਗੇ ਲੋਕ ਵੀ ਬਹੁਤ ਵਾ, ਮਾੜੇ ਵੀ ਬਹੁਤ ਵਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਕੀ ਆਂਦੇ ਹੁੰਦੇ, ਚੰਗਿਆਈ ਜੇ ਬੁਰਿਆਈ ਨਾ ਹੋਵੇ ਤੇ ਫਿਰ ਚੰਗਿਆਈ ਨੂੰ ਯਾਦ ਕਿਹਨੇ ਕਰਨਾ। ਇਹ ਦੋਵੇਂ ਚੀਜ਼ਾਂ ਮਹਾਰਾਜ ਨੇ ਬਣਾਈਆਂ, ਜੇ ਦਿਨ ਬਣਾਈ ਆ ਤੇ ਰਾਤ ਵੀ, ਜੇ ਰਾਤ ਨਾ ਹੋਵੇ ਤੇ ਦਿਨ ਨੂੰ ਯਾਦ ਨਹੀਂ ਕਿਸੇ ਕਰਨਾ।
ਹਾਂ ਬਣਾਈ ਆ, ਸਾਰਾ ਕੁਛ ਹੀ ਬਣਾਇਆ। ਸਹੀ ਹੈ, ਸਹੀ ਹੈ, ਬਿਲਕੁਲ।
ਗੱਲ ਆ ਵਾ ਨਾ, ਫਿਰ ਤੇ ਚੱਲੀ ਜਾਣਾ ਬਾਹਰ ਹੋਈ।
ਲਓ ਵੀ ਬਹੁਤ ਪਿਆਰੀ ਝੋਟੀ ਆ, ਗਿੰਦਰ ਦੇ ਵਿਚਾਰ ਚੰਗੇ ਆ, ਠੀਕ ਆ ਜੀ, ਪਸ਼ੂ ਵਪਾਰ ਦਾ ਕਿੱਤਾ ਭਰਾ ਦਾ। ਸੋ ਮੈਨੂੰ ਲੱਗਦਾ ਵੀ ਚਲੋ ਵੱਡੇ ਛੋਟੇ ਟਿਕਾਣੇ ਦੀ ਗੱਲ ਨਹੀਂ ਹੁੰਦੀ ਵੀ ਅੱਡਾ ਛੋਟਾ ਜਾਂ ਵੱਡੇ ਅੱਡੇ ਤੇ ਹੁੰਦੀ। ਬਹੁਤੇ ਭੈਣ ਭਰਾਵਾਂ ਦੇ ਫੋਨ ਕਾਲਾਂ ਵੀ ਆਉਂਦੀਆਂ ਆਉਣਗੀਆਂ ਵੀ, ਠੀਕ ਆ ਜੀ, ਇਸ ਝੋਟੀ ਨੂੰ ਖਰੀਦਣ ਦੇ ਲਈ ਖਾਸ ਤੌਰ ਤੇ।
ਕਿਸੇ ਭਰਾ ਨੇ ਸੌਦਾ ਕਰ ਲਿਆ ਤੇ ਹੋਰਾਂ ਨੇ ਕਹਿਣਾ ਵੀਰ ਤੂੰ ਸਸਤੀ ਵੇਚਤੀ, ਕਿਸੇ ਨੇ ਕਹਿਣਾ ਵੀ ਨਹੀਂ। ਗੱਲ ਹੈ ਵੀ ਚਲੋ ਹਰੇਕ ਦੀ ਆਪੋ ਆਪਣੀ ਸਮਝ ਆ, ਬਾਕੀ ਸਮਝ ਨਾਲ ਪੈਸੇ ਲੱਗਣੇ ਆ।
ਗੱਲ ਹਾਂਜੀ ਆ ਬਸ।
19 ਕਿੱਲੋ ਚੋ ਲਓ ਮੇਰਾ ਭਰਾ, ਲੀਟਰ ਮਾਰ ਲਓ, ਉਸ ਤੋਂ ਬਾਅਦ ਗਿੰਦਰ ਨੂੰ ਪੈਸੇ ਗਿਣਾ ਦਿਓ। 2,20,000 ਡਿਮਾਂਡ ਕਰਤੀ ਭਰਾ ਨੇ ਤੇ 2.10 ਦੀ ਜਿਹੜੀ ਤੁਹਾਨੂੰ ਇਹ ਝੋਟੀ ਦੇ ਦਊਗਾ। ਬਾਕੀ ਝੋਟੀ ਹੱਕ ਰੱਖਦੀ ਹੈ ਕਰਮਾਂ ਵਾਲੀ, ਠੀਕ ਆ ਜੀ। ਘਰ ਘਰ ਨਹੀਂ ਖੜੀਆਂ ਝੋਟੀਆਂ, ਸਾਰੇ ਭਰਾਵਾਂ ਨੂੰ ਪਤਾ ਵੀ ਦਸੋਂ 11 ਬਾਹਰ ਬਾਹਰ ਮੱਝਾਂ ਝੋਟੀਆਂ ਵੈਸੇ ਵੀ ਬਹੁਤ ਘੱਟ ਟੱਪਣ ਡਈਆਂ, ਸਾਰੇ ਭਰਾਵਾਂ ਦੇ ਕੋਲ ਪਸ਼ੂ ਡੰਗਰ ਰੱਖੇ ਹੋਏ ਆ, ਠੀਕ ਆ ਜੀ। ਸੋ ਕਹਿਣ ਨੂੰ ਜੋ ਮਰਜ਼ੀ ਕਹਿ ਲਈਏ, ਬੋਲਾਂ ਦੇ ਵਿੱਚ ਨਹੀਂਗਾ, ਅਸਲੀਅਤ ਦੇ ਵਿੱਚ ਜਿਹੜਾ ਇੱਥੇ ਤੁਹਾਨੂੰ ਚਵਾ ਦੇਣਾ ਤੇ ਤੁਸੀਂ ਚੋ ਲੈਣਾ, ਉਹ ਦੁੱਧ ਦੀ ਗੱਲਬਾਤ ਕਰਦੇ ਪਏ ਆ। ਤੁਹਾਡੇ ਘਰੇ 22 ਕਰ ਜੇ, 23 ਕਰ ਜੇ, ਤੁਹਾਡੀ ਅੱਗੇ ਦੋਸਤੋ ਮਿਹਨਤ ਸਦਕਾ ਗੱਲਬਾਤ ਬਿਲਕੁਲ ਸਿਰੇ ਲੱਗਣੀ ਹੈ। ਤੇ ਗਿੰਦਰ, ਇਹ ਝੋਟੀ ਅੱਜ ਆਪਣੇ ਕੋਲੇ ਵਿਕਾਊ ਆ।
ਹਾਂਜੀ ਸੰਧੂ ਸਾਹਿਬ।
ਤੇ ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਸਾਂਝੇ ਜਿੱਥੇ ਤੈਨੂੰ ਕਾਲ ਕਰਨ।
95925 64563।
ਆ ਠੀਕ ਹੈ ਜੀ। ਤੇ ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।